ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਬ੍ਰਦਰ Billu Babar। ਤੇ ਦੋਸਤੋ, ਅੱਜ ਫੇਰ ਮੈਂ ਇੱਕ ਬੜੀ ਪਿਆਰੀ ਵੀਡੀਓ ਲੈ ਕੇ ਹਾਜ਼ਰ ਹੋਇਆ ਤੇ ਸਾਨੂੰ ਉਮੀਦ ਹੈ ਕਿ ਤੁਹਾਨੂੰ ਸਾਡੀਆਂ ਜਿਹੜੀਆਂ ਪਹਿਲਾਂ ਵਾਲੀਆਂ ਵੀਡੀਓ ਨੇ, ਉਹਨਾਂ ਵਾਂਗੂ ਇਹ ਵੀ ਵੀਡੀਓ ਬਹੁਤ ਪਸੰਦ ਆਊਗੀ। ਇਹਦੇ ਵਿੱਚ ਜਿਹੜੀ ਮੈਂ ਤੁਹਾਨੂੰ ਜਾਣਕਾਰੀ ਦੇ ਰਿਹਾ ਆਪਣੇ ਢੋਲ ਦੀਆਂ ਵੀਡੀਓ ਤੇ ਢੋਲ ਦੀ ਤਾਲ ਹੈ ਜਿਹੜੀ, ਢੋਲ ਦੀ ਤਾਲ ਜਿਹੜੀ ਪੇਪਰ ਵਾਲੀ ਤਾਲ ਜਿਹੜੀ ਹੁਣ ਚੱਲਦੀ ਏ, ਉਹਨੂੰ ਆਪਾਂ ਜੇ ਘਰੇ ਤਿਆਰ ਕਰਨਾ ਤਾਂ ਉਹਨੂੰ ਕਿਵੇਂ ਕਰਨਾ ਹੈ, ਤਾਲ ਦੇ ਵਿੱਚ ਪੇਪਰ ਜਿਹੜਾ, ਕੁੰਡਲ ਦੇ ਵਿੱਚ ਜਿਹੜਾ ਪੇਪਰ ਉਹ ਕਿਵੇਂ ਮੜ੍ਹਨਾ। ਤਾਂ ਦੋਸਤੋ, ਤੁਸੀਂ ਇਸ ਜਿਹੜੀ ਵੀਡੀਓ ਨੂੰ ਪੂਰੇ ਧਿਆਨ ਨਾਲ ਵੇਖਣਾ ਹੈ। ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਸਕਦੀ ਤੇ ਪੂਰੀ ਐ ਦਿਮਾਗ ਨਾਲ ਸੋਚਣਾ ਵੀ ਹੈ, ਵੇਖਣਾ ਵੀ ਹੈ। ਪੇਪਰ ਜਿਹੜਾ ਉਹ ਆਪਾਂ ਨੂੰ ਕਿੱਥੋਂ ਮਿਲੂਗਾ, ਇਹ ਵੀ ਮੈਂ ਤੁਹਾਨੂੰ ਦੱਸਦਾ। ਤੇ ਜਿਹੜੇ ਪੁਰਾਣੇ ਕੁੰਡਲ ਆਪਣੇ ਢੋਲ ਦੀ ਤਾਲ ਵਾਲੇ ਹੁੰਦੇ ਨੇ, ਉਹ ਜਿਵੇਂ ਆਪਣਾ ਪੇਪਰ ਪਾਟ ਜਾਂਦਾ ਜਾਂ ਖਰਾਬ ਹੋ ਜਾਂਦਾ ਪੁੜਾ, ਆਪਾਂ ਉਹ ਪੇਪਰ ਦਾ ਜਿਹੜਾ ਕੁੰਡਲ ਹੁੰਦਾ ਉਹਨੂੰ ਆਪਾਂ ਦੁਬਾਰੇ ਕਿਵੇਂ ਇਸਤੇਮਾਲ ਕਰ ਸਕਦੇ ਹਾਂ। ਤਾਂ ਦੋਸਤੋ, ਵਾਈਟ ਪੇਪਰ ਹੈ ਮੇਰੇ ਕੋਲ, ਮੈਂ ਲਿਆਂਦਾ ਹੋਇਆ ਪਹਿਲਾਂ ਹੀ। ਇਹ ਵਾਈਟ ਪੇਪਰ ਹੈ ਆਪਣੇ ਕੋਲ, ਜਿਹੜਾ ਢੋਲ ਦੀ ਤਾਲ ਦੇ ਵਿੱਚ ਪਾਉਣਾ, ਸਭ ਤੋਂ ਬਰੀਕ ਨੰਬਰ ਵਾਲਾ ਪੇਪਰ। ਮੇਰੇ ਕੋਲ ਇੱਧਰ ਇੱਕ ਹੋਰ ਵੀ ਪਿਆ। ਇਹ ਵਾਈਟ ਪੇਪਰ ਜਿਹੜਾ ਆਪਣੇ ਕੋਲ ਹੈਗਾ ਨਾ, ਇਹ ਪੇਪਰ ਆਪਾਂ ਨੂੰ ਮਿਲੂਗਾ ਜਿੱਥੋਂ ਆਪਣੇ ਇਲੈਕਟ੍ਰੋਨਿਕ ਦਾ ਸਮਾਨ ਮਿਲਦਾ। ਆਪਣੇ ਬਾਈ ਜਿਹੜੇ ਮੋਟਰਾਂ ਬੰਨ੍ਹਦੇ ਨੇ ਕਾਰੀਗਰ, ਉੱਥੋਂ ਸਮਾਨ ਲੈ ਕੇ ਆਉਂਦੇ ਹੁੰਦੇ ਨੇ। ਉੱਥੋਂ ਆਪਾਂ ਨੂੰ ਬਿਲਕੁਲ ਬਰੀਕ ਨੰਬਰ ਦਾ ਜਿਹੜਾ ਪੇਪਰ ਉਹ ਲਿਆਉਣਾ। ਆਪਾਂ ਉਹ ਪੇਪਰ ਲਿਆਉਂਦਾ ਤੇ ਕੁੰਡਲ ਮੇਰੇ ਕੋਲ ਇੱਕ ਹੈਗਾ। ਤਾਲ ਜਿਹੜੀ ਇਹਨੂੰ ਕਿਵੇਂ ਤਿਆਰ ਕਰਨਾ, ਇਹ ਹੁਣ ਖਰਾਬ ਹੈ, ਸਾਰਾ ਖਰਾਬ ਸੀ ਕੁੰਡਲ। ਬਸ ਆਪਾਂ ਪੇਪਰ ਵਿੱਚੋਂ ਲਾਹ ਦੇਣਾ, ਕੁੰਡਲ ਵਿੱਚੋਂ ਕੱਢ ਲੈਣਾ ਤੇ ਇੱਕ ਬਲੇਡ ਲੈ ਲਓ, ਚਾਕੂ ਲੈ ਲਓ, ਉਹਦੀ ਮਦਦ ਦੇ ਨਾਲ ਜਿਹੜਾ ਇਹ ਤੁਸੀਂ ਇਹਨੂੰ ਖਾਲੀ ਕਰ ਲੈਣਾ, ਤਾਲ ਨੂੰ ਜਿਹੜੀ ਨੂੰ ਸਾਰੀ ਨੂੰ, ਕੁੰਡਲ ਵਿੱਚੋਂ ਜਿਹੜਾ ਹੈ ਆਪਣਾ ਕੱਢ ਲੈਣਾ ਸਾਰਾ, ਕਿਉਂਕਿ ਬਾਕੀ ਤਾਂ ਆਪਣਾ ਕਿਸੇ ਕੰਮ ਦਾ ਹੀ ਨਹੀਂ ਹੈ ਨਾ। ਤੇ ਇਸ ਕਰਕੇ ਤੁਸੀਂ ਇਹਨੂੰ ਸਾਰਾ ਪੇਪਰ ਖਾਲੀ ਕਰ ਲੈਣਾ। ਸਾਰਾ ਪੇਪਰ ਜਦੋਂ ਖਾਲੀ ਹੋ ਗਿਆ, ਉਸ ਤੋਂ ਬਾਅਦ ਫਿਰ ਇਹਨੂੰ ਆਪਾਂ ਜਿਹੜਾ ਇਹਦਾ ਅੰਦਰ ਵਾਲਾ ਜਿਹੜਾ ਕੁੰਡਲ ਦਾ ਪਾਸਾ ਹੁੰਦਾ, ਉਧਰਲੇ ਪਾਸੋਂ ਇਹਨੂੰ ਕੁੰਡਲ ਨੂੰ ਖੋਲਾਂਗੇ ਆਪਾਂ। ਕੁੰਡਲ ਆਪਣਾ ਖਾਲੀ ਹੋ ਗਿਆ।
دوستو، ਠੀਕ ਏ, ਕੁੰਡਲ ਆਪਣਾ ਖਾਲੀ ਹੋ ਗਿਆ। ਸਾਰਾ ਪੇਪਰ ਜਿਹੜਾ ਪੁਰਾਣਾ ਸੀ ਬੇਕਾਰ, ਉਹ ਆਪਾਂ ਲਾਹ ਦਿੱਤਾ ਏ। ਕੁੰਡਲ ਮੇਰੇ ਕੋਲ ਇੱਕ ਹੋਰ ਵੀ ਪਿਆ, ਮੈਂ ਤੁਹਾਨੂੰ ਸਮਝਾ ਦਿੰਦਾ। ਇਹ ਵੀ ਖਰਾਬ ਏ, ਇਹਨੂੰ ਵੀ ਮੜ੍ਹਾਂਗੇ ਆਪਾਂ ਦੁਬਾਰੇ। ਵੇਖੋ, ਇਸ ਤਰ੍ਹਾਂ ਢੋਲ ਜਾਂ ਨੰਬਰਾਂ ਦੇ, ਯਾਨੀ ਕਿ ਆਪਾਂ ਸਿੱਧਾ ਪਾਸਾ ਏ, ਜਿੱਧਰ ਛਟੀ ਲੱਗਦੀ ਜਾਂ ਡੱਗਾ ਲੱਗਦਾ, ਆਪਣਾ ਸਿੱਧਾ ਪਾਸਾ ਏ। ਜਿਹੜਾ ਪਾਸਾ ਢੋਲ ਦੇ ਅੰਦਰ ਜਾਂਦਾ ਏ, ਉਹ ਇਹਦਾ ਪਾਸਾ ਆਹ ਹੁੰਦਾ ਏ, ਆਹ ਕਿਨਾਰੀ ਵਾਲਾ, ਕੁੰਡਲ ਵਾਲਾ ਪਾਸਾ। ਇਹ ਢੋਲ ਦੇ ਅੰਦਰ ਵਾਲਾ ਪਾਸਾ ਜਿਹੜਾ ਅੰਦਰ ਜਾਊਗਾ, ਜਿੱਧਰ ਡੱਗਾ ਵੱਜਣਾ ਜਾਂ ਛਟੀ ਵੱਜਣੀ, ਉਹ ਪਾਸਾ ਆਹ ਏ। ਆਪਾਂ ਜਿਹੜਾ ਕੁੰਡਲ ਖੋਲ੍ਹਿਆ, ਇਹਨੂੰ ਅੰਦਰ ਵਾਲੇ ਪਾਸਿਓਂ ਰੱਖ ਲੈਣਾ, ਅੰਦਰ ਵਾਲੇ ਪਾਸੇ ਨੂੰ ਖੋਲ੍ਹਣਾ ਕੁੰਡਲ ਨੂੰ। ਇਹ ਕੁੰਡਲ ਪਹਿਲਾਂ ਵੀ ਖੁੱਲ੍ਹਿਆ ਹੋਇਆ ਏ, ਦੁਬਾਰੇ ਮੜ੍ਹਨ ਲੱਗੇ ਆਂ। ਅੰਦਰ ਵਾਲੇ ਪਾਸੇ ਨੂੰ ਖੋਲ੍ਹਣਾ ਏ, ਕਿਸੇ ਫੱਟੀ ਦੀ ਮਦਦ ਲੈ ਲੈਣੀ, ਲੱਕੜ ਦੀ ਮਦਦ ਲੈ ਲੈਣੀ, ਜਾਂ ਜਿਵੇਂ ਕੋਈ ਲੱਕੜ ਦਾ ਗੁਟਕਾ ਹੋਵੇ ਜਾਂ ਕੁਛ ਵੀ, ਹਥੌੜੀ ਦੀ ਮਦਦ ਨਾਲ ਤੇ ਪੇਚਕਸ ਦੀ ਮਦਦ ਦੇ ਨਾਲ ਇਹ ਜਿਹੜਾ ਕੁੰਡਲ ਏ, ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਖੋਲ੍ਹਣਾ ਏ ਬੜੇ ਪਿਆਰ ਨਾਲ, ਕਿਉਂਕਿ ਇਹ ਚੀਜ਼ ਜਿਹੜੀ ਨਾ, ਇਹ ਸਿਲਵਰ ਦੀ ਹੁੰਦੀ ਏ, ਸਿਲਵਰ ਦੀ ਹੁੰਦੀ ਏ। ਇਹਨੂੰ ਬੜੇ ਪਿਆਰ ਨਾਲ, ਬੜੇ ਤਰੀਕੇ ਨਾਲ ਇਹਨੂੰ ਖੋਲ੍ਹਣਾ ਏ, ਥੋੜ੍ਹਾ ਥੋੜ੍ਹਾ ਕਰਕੇ। ਇਸ ਤਰ੍ਹਾਂ ਇਹਨੂੰ ਖੋਲ੍ਹੀ ਜਾਣਾ, ਸਾਰਾ ਕੁੰਡਲ ਐਵੇਂ ਹੌਲੀ ਹੌਲੀ ਹਲਕਾ ਕਰ ਲੈਣਾ। ਤਾਂ ਦੋਸਤੋ, ਕੁੰਡਲ ਜਿਹੜਾ ਏ ਆਪਣਾ ਤਿਆਰ ਹੋ ਗਿਆ, ਖੁੱਲ੍ਹ ਗਿਆ। ਕੁੰਡਲ ਦੇ ਵਿੱਚੋਂ ਫਿਰ ਇਹ ਜਿਹੜੀ ਆਪਾਂ ਕੱਢ ਦੇਣੀ ਏ ਤਾਰ, ਇਸ ਤਰ੍ਹਾਂ ਪੇਪਰ ਲਾਹ ਦੇਣਾ, ਤਾਰ ਵਿੱਚੋਂ ਨਿਕਲ ਆਈ। ਕੁੰਡਲ ਆਪਣਾ ਬਿਲਕੁਲ ਖੁੱਲ੍ਹ ਗਿਆ ਦੋਵਾਂ ਪਾਸਿਓਂ। ਇੱਧਰਲਾ ਪਾਸਾ ਸਿੱਧਾ ਸੀ ਇਹਦਾ, ਇਹ ਪਾਸਾ ਪੁੱਠਾ ਏ। ਉਸੇ ਤਰ੍ਹਾਂ ਹੀ ਫੇਰ ਇਹਨੂੰ ਤਾਰ ਨੂੰ ਵਿੱਚ ਰੱਖ ਲਓ ਕੁੰਡਲ ਦੇ ਵਿੱਚ, ਤਾਂ ਕਿ ਕੁੰਡਲ ਜਿਹੜਾ ਡਿੰਗਾ ਨਾ ਹੋਵੇ, ਕੋਈ ਕਿਸੇ ਤਰ੍ਹਾਂ ਦੀ ਇਹਨੂੰ ਸਪੋਰਟ ਵੀ ਚਾਹੀਦੀ ਏ। ਇਹ ਜਿਹੜੇ ਛੋਟੇ ਮੋਟੇ ਟੋਏ ਨੇ, ਇਹਨੂੰ ਇਸ ਤਰ੍ਹਾਂ ਸਿੱਧੇ ਕਰ ਲੈਣੇ ਨੇ ਸਾਰੇ। ਇਹ ਜਿਹੜੇ ਇੱਧਰ ਵਾਲੇ ਟੋਏ ਨੇ ਨਾ ਇਹਦੇ ਇੱਧਰ ਵਾਲੇ, ਆਹ ਜਿੱਧਰੋਂ ਆਪਾਂ ਤਾਰ ਪਾਈ ਏ, ਇੱਧਰ ਵਾਲੇ ਜਿਹੜੇ ਆਹ ਚੀਜ਼ ਦੇ ਟੋਏ ਨੇ, ਇਹ ਸਾਰੇ ਸਾਫ਼ ਕਰ ਲੈਣੇ ਨੇ ਹਥੌੜੀ ਦੀ ਮਦਦ ਦੇ ਨਾਲ। ਇਸ ਤਰ੍ਹਾਂ ਇਹ ਸਾਰੇ ਸਾਫ਼ ਕਰ ਲੈਣੇ ਨੇ ਇਸੇ ਤਰ੍ਹਾਂ, ਤਾਂ ਕਿ ਦਿੱਕਤ ਨਾ ਆਵੇ ਕੋਈ ਵੀ। ਤੇ ਦੋਸਤੋ, ਕੁੰਡਲ ਆਪਣਾ ਜਿਹੜਾ ਸਾਰਾ ਸਾਫ਼ ਕਰ ਦਿੱਤਾ। ਆਹ ਵੇਖੋ, ਤਾਰ ਵਿੱਚੋਂ ਕੱਢ ਦਿਓ। ਇਹ ਸਾਰਾ ਸਾਫ਼ ਕਰਤਾ ਪੂਰਾ। ਜਿਹੜਾ ਇਹਦਾ ਜੋੜ ਇੱਥੇ ਹਥੌੜੀ ਬੜੇ ਧਿਆਨ ਨਾਲ ਮਾਰਨੀ, ਕਈ ਵਾਰੀ ਸਿਲਵਰ ਹੋ ਜਾਂਦਾ, ਟੁੱਟ ਜਾਂਦਾ। ਇੱਧਰਲਾ ਪਾਸਾ ਇਹਦਾ ਸਾਫ਼ ਏ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਪੇਪਰ। ਪੇਪਰ ਆਪਣੇ ਕੋਲ, ਪੇਪਰ ਨੂੰ ਥੱਲੇ ਵਿਛਾ ਲਿਆ। ਜਿਹੜਾ ਇਹਦਾ ਕੁੰਡਲ ਦਾ ਸਿੱਧਾ ਪਾਸਾ ਏ, ਜਿੱਧਰ ਆਪਣਾ ਡੱਗਾ ਜਾਂ ਛਟੀ ਲੱਗਦਾ ਏ, ਜਿੱਧਰੋਂ ਪਾਸੋਂ ਆਪਾਂ ਖੋਲ੍ਹਿਆ, ਇਸ ਕੁੰਡਲ ਨੂੰ ਇਹਦੇ ਥੱਲੇ ਦੇ ਦੇਣਾ, ਉੱਤੇ ਪੇਪਰ ਆਵੇ। ਥੱਲੇ ਕੁੰਡਲ, ਉੱਤੇ ਪੇਪਰ ਆ ਗਿਆ। ਜਿਹੜਾ ਤਾਰ ਵਾਲਾ ਕੁੰਡਲ ਏ ਆਪਣਾ, ਉਹ ਇਹਦੇ ਉੱਤੇ ਦੇ ਦੇਣਾ ਵਿਚਾਲੇ।
ایدھروں ਪੇਪਰ ਦਾ حساب لا لو وی اپنا ਕੁੰਡਲ جیہڑا، اپنی ਤਾਲ اے جیہڑی، اوہ ਪੂਰੀ اُتے آئی جاندی، ٹھیک اے۔ فیر دوستو، تسیں اس نوں ਪੂਰੇ ਦਬਾਅ نال، ਪੂਰੇ ਜ਼ੋਰ نال، آپدے حساب نال تسیں ایہنوں یعنی کہ ਪੇਪਰ نوں وچ لے لینا۔ جے ਪੇਪਰ ਸੈੱਟ نہیں آؤندا، تھوڑا تھوڑا ਕੁੰਡਲ نوں سدھے کردے جانا۔ ایہنوں تھوڑا تھوڑا موڑ لینا تاکہ اپنا جیہڑا ਪੇਪਰ باہر نہ نکلے۔ نال دی نال ایہنوں آپدی ਜਗ੍ਹਾ تے کری جانا تاکہ ਕੁੰਡਲ جدوں ਪੇਪਰ پائیے اودوں ਜ਼ੋਰ ماردا ہوندا، ਪੇਪਰ باہر نوں آؤندا ہوندا۔ تے ਪੇਪਰ دوستو پے چکیا وچ ایہدے۔ ہن آپاں کی کرنا اس توں بعد؟ اس توں بعد ہن آپاں ایہہ جیہڑا فالتو ਪੇਪਰ اے، ایہنوں کٹنا۔ پہلاں تسیں ایہنوں ہتھوڑی دی مدد نال ایہہ سارا ਕੁੰਡਲ نال لا لو۔ اسے طرح ایہنوں ہتھوڑی دی مدد نال جیہڑا سارا ایہنوں نا ایں تھلے لا دینا، ਕੁੰਡਲ جیہڑا سارا تھلے لگ جاوے۔ دوستو، اپنا جیہڑا ਪੇਪਰ ਢੋਲ ਦੀ ਤਾਲ ਦੇ وچ پے چکیا، تسیں ویکھ سکدے جے۔ ہن اس توں بعد بلیڈ دی مدد نال یا چاقو دی مدد نال ایہنوں آپاں جیہڑا ਪੇਪਰ نوں وچوں کٹ دینا، ٹھیک اے۔ ਪੇਪਰ نوں وچوں کٹ دینا، جیویں کہ ہن میں پہلاں کٹ دینا۔ اجے آپاں ایہنوں ایہہ جیہڑی ایہدی آہ ਸਾਈਡ اے، ایہہ پلاس نال اجے ہور وی نپنی اے اندر نوں ایہہ چیز جیہڑی، تاکہ اُپر نہ رہوے۔ ایہہ بالکل نال لا دینی، بالکل نال۔ ایہہ ساری جیہڑی چیز اے نال لا دینی۔
ਚੰਗੀ ਤਰ੍ਹਾਂ ਨਾਲ ਲਾ ਦੇਣੀ ਨੱਪ ਕੇ। ਇਹਦੀ ਕਸਾਈ ਦੇ ਵਿੱਚ ਯਾਨੀ ਕਿ ਪੂਰਾ ਟਾਈਟ ਹੋ ਜਾਵੇ, ਕਸਾਈ ਦੇ ਵਿੱਚ ਕੋਈ ਕਮੀ ਨਾ ਆ ਜਾਏ ਕਿਸੇ ਤਰ੍ਹਾਂ ਦੀ। ਇਸੇ ਤਰ੍ਹਾਂ ਇਹਨੂੰ ਸਾਰੇ ਨੂੰ ਨੱਪੀ ਜਾਣਾ, ਨੱਪ ਕੇ ਇਹਨੂੰ ਐਂ ਪੂਰਾ ਟਾਈਟ ਕਰਕੇ ਨਾਲ ਲਾ ਦੇਣਾ ਤਾਲ ਨੂੰ, ਤਾਂ ਕਿ ਜਿਹੜਾ ਪੇਪਰ ਹੈ, ਤਾਲ ਜਿਹੜੀ ਪੂਰੀ ਟਾਈਟ ਹੋ ਜਾਏ। ਇਹ ਸਾਰੀਆਂ ਸਾਈਡਾਂ ਜਿਹੜੀਆਂ ਜਿੱਥੋਂ ਤੁਹਾਨੂੰ ਲੱਗਦੀਆਂ ਨੇ ਵੀ ਉੱਚੀਆਂ ਨੇ, ਉਹ ਤੁਸੀਂ ਸਾਰੀਆਂ ਇਸ ਤਰ੍ਹਾਂ ਨੱਪ ਕੇ ਪਲਾਸ ਦੀ ਮਦਦ ਦੇ ਨਾਲ ਇਹ ਨੱਪ ਦੇਣੀ। ਤੇ ਉਸ ਤੋਂ ਬਾਅਦ ਤੁਸੀਂ ਦੋਸਤੋ ਬਲੇਡ ਲੈ ਲੈਣਾ ਤੇ ਜਾਂ ਚਾਕੂ ਲੈ ਲੈਣਾ, ਕੋਈ ਵੀ ਚੀਜ਼ ਲੈ ਲੈਣੀ, ਇਹਨੂੰ ਆਪਾਂ ਕੱਟ ਦੇਣਾ ਫਾਲਤੂ ਪੇਪਰ ਜਿਹੜਾ। ਫਾਲਤੂ ਪੇਪਰ ਬੜੇ ਧਿਆਨ ਨਾਲ ਕੱਟਣਾ ਤਾਂ ਕਿ ਥੱਲੇ ਵਾਲੀ ਜਿਹੜੀ ਆਪਣੀ ਇਹ ਇਸ ਪਾਸੇ ਵਾਲੀ ਨੂੰ ਕਿਤੇ ਬਲੇਡ ਲੱਗ ਨਾ ਜਾਏ ਤਾਂ ਤਾਲ ਖਰਾਬ ਹੋ ਜਾਣੀ ਸਾਰੀ। ਆਪਾਂ ਇਹਨੂੰ ਇੱਧਰੋਂ ਜਦੋਂ ਕੱਟਣਾ, ਇਹਨੂੰ ਬੜੇ ਤਰੀਕੇ ਨਾਲ ਕੱਟਣਾ, ਬੜੇ ਧਿਆਨ ਨਾਲ ਕੱਟਣਾ। ਇੱਥੋਂ ਇੱਕ ਹੱਥ ਬਲੇਡ ਨੂੰ ਰੱਖਣਾ, ਇੱਕ ਹੱਥ ਦੇ ਵਿੱਚ ਉਹ ਆਪਾਂ ਪੇਪਰ ਆਪਣਾ ਜਿਹੜਾ ਉਹ ਧਿਆਨ ਨਾਲ ਬਸ ਉਸ ਹਿਸਾਬ ਨਾਲ ਕਟਾਈ ਕਰਨੀ ਹੈ ਇਹਦੀ। ਬਾਕੀ ਜਿਹੜੀ ਉਹ ਬਰੀਕੀ ਹੈ, ਉਹ ਬਾਅਦ ਵਿੱਚ ਤੁਸੀਂ ਰੁਮਾਨ ਨਾਲ ਵੀ ਕਰ ਸਕਦੇ ਜੇ। ਆਹ ਜਿਹੜੀਆਂ ਚੀਜ਼ਾਂ ਰਹਿੰਦੀਆਂ ਜਾਂਦੀਆਂ, ਇਹ ਤੁਸੀਂ ਬੜੇ ਰੁਮਾਨ ਨਾਲ ਬਾਅਦ ਵਿੱਚ ਵੀ ਕਰ ਸਕਦੇ ਜੇ, ਜਦੋਂ ਤਾਲ ਪੂਰੀ ਟਾਈਟ ਕਰ ਲਈ। ਇੱਕ ਵਾਰੀ ਆਪਾਂ ਮੋਟਾ ਮੋਟਾ ਪਹਿਲਾਂ ਕੱਟ ਲੈਂਦੇ ਹਾਂ, ਜਿਹੜਾ ਬਰੀਕ ਹੈ ਉਹ ਬਾਅਦ 'ਚ ਕੱਟ ਲਾਂਗੇ। ਸਾਰੀ ਤਾਲ ਜਦੋਂ ਸਾਫ਼ ਹੋ ਗਈ, ਉਸ ਤੋਂ ਬਾਅਦ ਫਿਰ ਤੁਸੀਂ ਪਲਾਸ ਦੀ ਮਦਦ ਨਾਲ ਇਹਨੂੰ ਯਾਨੀ ਕਿ ਜਿਹੜਾ ਹੋਰ ਟਾਈਟ ਕਰ ਲੈਣਾ, ਤਾਲ ਦੀ ਕਸਾਈ ਦੇ ਵਿੱਚ ਕਮੀ ਨਾ ਆਵੇ ਕੋਈ।
ਇਹ ਜੇਹੜੀ ਚੀਜ਼ ਰਹਿ ਗਈ ਏ, ਇਹ ਜਿਹੜੀਆਂ ਰਹਿ ਗਈਆਂ ਛੋਟੀਆਂ ਛੋਟੀਆਂ, ਇਹ ਤੁਸੀਂ ਬਾਅਦ ਵਿੱਚ ਵੀ ਕਰ ਸਕਦੇ ਜੇ। ਉਸ ਤੋਂ ਪਹਿਲਾਂ ਹੁਣ ਦੇਖ ਸਕਦੇ ਹੋ ਕਿ ਜਿਹੜੀ ਤਾਲ ਹੈ ਆਪਣੀ ਬਿਲਕੁਲ ਤਿਆਰ ਹੈ। ਤੁਸੀਂ ਕੀ ਕਰਨਾ, ਉਸ ਤੋਂ ਬਾਅਦ ਫਿਰ ਇੱਕ ਵਾਰ ਜਿਹੜੀ ਵੀ ਮਾੜੀ ਮੋਟੀ ਕਮੀ ਰਹਿੰਦੀ ਹੈ, ਪਲਾਸ ਦੀ ਦਬਾਅ ਦੇ ਨਾਲ, ਪਲਾਸ ਦੀ ਮਦਦ ਦੇ ਨਾਲ ਇਹ ਤੁਸੀਂ ਪੂਰਾ ਟਾਈਟ ਕਰ ਦੇਣਾ ਤਾਲ ਨੂੰ। ਜਿੰਨੀ ਟਾਈਟ ਤੁਸੀਂ ਤਾਲ ਰੱਖੋਗੇ, ਓਨਾ ਹੀ ਜ਼ਿਆਦਾ ਚੱਲੂਗੀ ਤਾਲ ਤੇ ਸੁਰ ਵੀ ਓਨਾ ਹੀ ਵਧੀਆ ਦੇਊਗੀ। ਦਬਾਅ ਦੇ ਨਾਲ ਇਹਨੂੰ ਟਾਈਟ ਕਰ ਲੈਣਾ ਪੂਰਾ ਫੁੱਲ, ਠੀਕ ਹੈ। ਤੇ ਜਿਹੜੀਆਂ ਇਹ ਬਚ ਗਈਆਂ ਨੇ ਰਬੜਾਂ ਉੱਤੇ, ਆਹ ਜਿਹੜੇ ਛੋਟੇ ਛੋਟੇ ਟੋਟੇ ਬਚ ਗਏ ਨੇ, ਇਹਨੂੰ ਤੁਸੀਂ ਬੜੇ ਧਿਆਨ ਨਾਲ, ਤਾਂ ਕਿ ਇੱਧਰ ਆਪਣੇ ਟੱਕ ਨਾ ਲੱਗ ਜੇ, ਤੇ ਇਹਨੂੰ ਤੁਸੀਂ ਕੱਢ ਕੇ ਸਾਫ਼ ਕਰਕੇ, ਫਿਰ ਵੀ ਕਮੀ ਲੱਗੇ ਕੋਈ ਤੇ ਤੁਸੀਂ ਇਹਨੂੰ ਹੋਰ ਵੀ ਟਾਈਟ ਕਰ ਸਕਦੇ। ਛੋਟੀ ਮੋਟੀ ਕਈ ਵਾਰੀ ਕਮੀ ਲੱਗਦੀ ਵੀ ਇੱਥੋਂ ਘੱਟ ਨੱਪੀ ਗਈ ਤਾਲ, ਇਹਨੂੰ ਨੱਪ ਕੇ ਸਾਫ਼ ਕਰਕੇ, ਸਾਰਾ ਸਾਫ਼ ਕਰਕੇ, ਤਾਂ ਤੁਸੀਂ ਵੇਖ ਸਕਦੇ ਜੀ ਦੋਸਤੋ, ਤਾਲ ਆਪਣੀ ਜਿਹੜੀ ਬਿਲਕੁਲ ਤਿਆਰ ਹੋ ਗਈ। ਤੁਸੀਂ ਇਹਨੂੰ ਆਪਦੇ ਢੋਲ ਦੇ ਵਿੱਚ ਪਾ ਸਕਦੇ ਜੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਆ ਜੇ, ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਤੇ ਸਾਡੀ ਬੇਨਤੀ ਹੈ ਕਿ ਅਸੀਂ ਬੜੀ ਮਿਹਨਤ ਕਰਕੇ ਯਾਨੀ ਕਿ ਵੀਡੀਓ ਪਾਉਂਦੇ ਹਾਂ, ਸਾਡੇ ਕੋਲ ਟਾਈਮ ਵੀ ਕਈ ਵਾਰੀ ਉਹੋ ਜਿਹਾ ਹੁੰਦਾ ਤੇ ਨਹੀਂ ਟਾਈਮ ਲੱਗਦਾ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਕਰਿਆ ਕਰੋ। ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ। ਮਿਹਰਬਾਨੀ, ਸ਼ੁਕਰੀਆ। Thank you very much.